ਮਹਿੰਗਾਈ ਦੇ ਮਾਮਲੇ ਵਿੱਚ ਇਸ ਸਾਲ ਫਿਰ ਵੈਨਕੂਵਰ ਦੁਨੀਆ ਵਿੱਚੋਂ ਸਭ ਤੋਂ ਮਹਿੰਗਾ ਸ਼ਹਿਰ ਬਣ ਗਿਆ ਹੈ। ਇਸ ਤੋਂ ਇਲਾਵਾ ਮਹਿੰਗੇ ਘਰਾਂ ਦੇ ਮਾਮਲੇ ਵਿੱਚ ਵੈਨਕੂਵਰ ਦਾ ਹੈ ਦੁਨੀਆ ਦੇ ਵਿੱਚ ਤੀਜਾ ਸਥਾਨ। ਮਹਿੰਗੇ ਘਰਾਂ ਦੇ ਮਾਮਲੇ ਵਿੱਚ ਦੁਨੀਆ ਵਿੱਚ ਸਭ ਤੋਂ ਮਹਿੰਗਾ ਸ਼ਹਿਰ ਹਾਂਗਕਾਂਗ ਅਤੇ ਦੂਜੇ ਨੰਬਰ ਤੇ ਆਸਟ੍ਰੇਲੀਆ ਦਾ ਸ਼ਹਿਰ ਸਿਡਨੀ ਅਤੇ ਤੀਜੇ ਨੰਬਰ ਤੇ ਕੈਨੇਡਾ ਦਾ ਸ਼ਹਿਰ ਵੈਨਕੂਵਰ ਵੀ ਮੰਨਿਆ ਗਿਆ ਹੈ। ਆਮ ਲੋੜਾਂ ਦੀਆਂ ਵਸਤੂਆਂ ਦੀ ਮਹਿੰਗਾਈ ਦੇ ਮਾਮਲੇ ਵਿੱਚ ਵੈਨਕੂਵਰ ਦੁਨੀਆ ਵਿੱਚ ਸਭ ਤੋਂ ਮਹਿੰਗਾ ਸ਼ਹਿਰ ਮੰਨਿਆ ਗਿਆ ਹੈ। ਕੈਲੀਫੋਰਨੀਆ ਦੀ ਇੱਕ ਯੂਨੀਵਰਸਿਟੀ ਵੱਲੋਂ ਜਾਰੀ ਕੀਤੀ ਗਈ ਰਿਪੋਰਟ ਦੇ ਅਨੁਸਾਰ ਕੈਨੇਡਾ ਦਾ ਸ਼ਹਿਰ ਵੈਨਕੂਵਰ ਦੇਸ਼ ਵਿੱਚੋਂ ਤਾਂ ਸਭ ਤੋਂ ਮਹਿੰਗਾ ਹੀ ਹੁੰਦਾ ਸੀ, ਪਰ ਹੁਣ ਦੁਨੀਆ ਭਰ ਵਿੱਚੋਂ ਵੀ ਮਹਿੰਗਾ ਹੋ ਗਿਆ ਹੈ। ਇੱਥੇ ਹਰ ਚੀਜ਼ ਦੁਨੀਆ ਨਾਲੋਂ ਮਹਿੰਗੀ ਮਿਲਦੀ ਆ। ਇੱਥੇ ਹੀ ਇਸੇ ਤਰ੍ਹਾਂ ਘਰਾਂ ਦੇ ਵਿੱਚ ਕੀਮਤਾਂ ਦੇ ਮਾਮਲੇ ਵਿੱਚ ਵੀ ਵੈਨਕੂਵਰ ਵਿੱਚ ਪੂਰੇ ਕੈਨੇਡਾ ਨਾਲੋਂ ਘਰ ਜ਼ਿਆਦਾ ਮਹਿੰਗੇ ਨੇ। ਜੇਕਰ ਦੁਨੀਆ ਦੀ ਗੱਲ ਕਰੀਏ ਤਾਂ ਦੁਨੀਆ ਭਰ ਵਿੱਚ ਹਾਂਗਕਾਂਗ ਇੱਕ ਅਜਿਹਾ ਸ਼ਹਿਰ ਹੈ ਜਿੱਥੇ ਘਰਾਂ ਦੀਆਂ ਕੀਮਤਾਂ ਸਭ ਤੋਂ ਮਹਿੰਗੀਆਂ ਹਨ। ਹਾਂਗਕਾਂਗ ਸ਼ਹਿਰ ਦਾ ਏਰੀਆ ਘੱਟ ਹੋਣ ਕਾਰਨ ਜਨਸੰਖਿਆ ਵੱਧਦੀ ਜਾ ਰਹੀ ਹੈ, ਇਸ ਲਈ ਘਰਾਂ ਦੀਆਂ ਕੀਮਤਾਂ ਵੀ ਵੱਧ ਰਹੀਆਂ ਨੇ। ਇਸੇ ਹੀ ਤਰ੍ਹਾਂ ਆਸਟ੍ਰੇਲੀਆ ਦੇ ਸ਼ਹਿਰ ਸਿਡਨੀ ਵਿੱਚ ਬਹੁਤ ਹੀ ਘਰ ਮਹਿੰਗੇ ਹਨ। ਘਰਾਂ ਦੀ ਮਹਿੰਗਾਈ ਦੇ ਮਾਮਲੇ ਵਿੱਚ ਸਿਡਨੀ ਦਾ ਦੂਜਾ ਨੰਬਰ ਹੈ। ਇਸ ਤੋਂ ਅੱਗੇ ਦੁਨੀਆ ਭਰ ਦੀ ਜੇ ਗੱਲ ਕਰੀਏ ਤਾਂ ਸ਼ਹਿਰਾਂ ਵਿੱਚੋਂ ਵੈਨਕੂਵਰ ਤੀਜੇ ਨੰਬਰ ਤੇ ਆਉਂਦਾ ਹੈ, ਜਿੱਥੇ ਘਰਾਂ ਦੀ ਮਹਿੰਗਾਈ ਬਹੁਤ ਜ਼ਿਆਦਾ ਹੈ। ਭਾਵੇਂ ਪਿਛਲੇ ਸਾਲਾਂ ਵਿੱਚ ਪੂਰੇ ਕੈਨੇਡਾ ਵਿੱਚ ਹੀ ਘਰ ਦੀਆਂ ਕੀਮਤਾਂ ਬਹੁਤ ਜ਼ਿਆਦਾ ਵਧੀਆ ਵੱਧ ਗਈਆਂ ਹਨ, ਪਰ ਫਿਰ ਵੀ ਵੈਨਕੂਵਰ ਤੋਂ ਸਾਰੇ ਸ਼ਹਿਰ ਤੋਂ ਹੀ ਪਿੱਛੇ ਹਨ। ਇੱਥੋਂ ਤੱਕ ਕਿ ਕੈਨੇਡਾ ਦਾ ਸਭ ਤੋਂ ਵੱਡਾ ਸ਼ਹਿਰ ਟੋਰਾਂਟੋ ਵੀ ਹੈ। ਟੋਰਾਂਟੋ ਦੇ ਵਿੱਚ ਮਹਿੰਗਾਈ ਦੇ ਮਾਮਲੇ ਦੇ ਵਿੱਚ ਵੈਨਕੂਵਰ ਦੇ ਨਾਲੋਂ ਸਸਤਾ ਹੈ।